Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਹੈਗਾ। ਇਸ ਦਿਹਾੜੇ ਉੱਪਰ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਐਚ ਐਸ ਫੂਲਕਾ ਵੱਲੋਂ ਇੱਕ ਵੀਡੀਓ ਪਾਈ ਗਈ ਆ। ਉਹਨਾਂ ਨੇ ਵੱਲੋਂ ਦੱਸਿਆ ਗਿਆ ਵੀ ਪਿਛਲੇ ਸਮੇਂ ਦੇ ਵਿੱਚ ਇੱਕ ਕਿਸੇ ਲਿਖਾਰੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੰਬੰਧੀ ਬਹੁਤ ਹੀ ਘਟੀਆ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਬਕਾਇਦਾ ਉਹ ਚੀਜ਼ ਸਾਰਾ ਕੁਝ ਦਿਖਾਇਆ ਵੀ ਜਾ ਰਿਹਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਚਰਚਾ ਕਰਨੀ ਵੀ ਬਣਦੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਸੰਬੰਧੀ ਵੀ ਕੁਝ ਬੁੱਕਾਂ ਲਿਖੀਆਂ ਗਈਆਂ ਸੀ। ਉਹਨਾਂ ਬੁੱਕਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਸੰਤਾਂ ਨੂੰ ਬਦਨਾਮ ਨਹੀਂ ਕਰ ਸਕੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਲੋਕਾਂ ਦੇ ਦਿਲਾਂ ਵਿੱਚ ਵਸਦੇ ਹੈਗੇ ਆ। ਪਰ ਉਹਨਾਂ ਬੁੱਕਾਂ ਦੇ ਵਿੱਚ ਇਹ ਲਿਖਿਆ ਗਿਆ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਾਂਗਰਸ ਪਾਰਟੀ ਵੱਲੋਂ ਪਲਾਂਟ ਕੀਤੇ ਗਏ ਸੀ, ਪਰ ਇਹ ਚੀਜ਼ਾਂ ਸਾਰੀਆਂ ਸੱਚਾਈ ਤੋਂ ਕੋਹਾਂ ਦੂਰ ਸੀ, ਕਿਉਂਕਿ ਪਿਛਲੇ ਦਿਨੀਂ ਇੱਕ ਬਹੁਤ ਹੀ ਸੁਲਝੇ ਹੋਏ ਆਗੂ ਨੇ ਕਿਸੇ ਇੰਟਰਵਿਊ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਸੀ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿਸੇ ਵੀ ਪਾਰਟੀ ਜਾਂ ਕਾਂਗਰਸ ਵੱਲੋਂ ਪਲਾਂਟ ਨਹੀਂ ਕੀਤੇ ਗਏ ਸੀਗੇ। ਉਹ ਉਸ ਟਾਈਮ ਹੋਂਦ ਚ ਆਉਂਦੇ ਜਦੋਂ ਉੱਨੀ ਸੌ ਅਠੱਤਰ ਦਾ ਨਿਰੰਕਾਰੀ ਕਾਂਡ ਹੁੰਦਾ। ਉਸ ਤੋਂ ਬਾਅਦ ਲਗਾਤਾਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਪੰਜਾਬ ਵਿੱਚ ਦੀ ਵਿਚਰਦੇ ਹੈਗੇ ਆ ਤੇ ਧਰਮ ਦਾ ਪ੍ਰਚਾਰ ਕਰ ਰਹੇ ਸੀ, ਪਰ ਉਹ ਸ਼ਾਇਦ ਸਰਕਾਰਾਂ ਨੂੰ ਨਹੀਂ ਪਸੰਦ ਸੀ। ਜਿਹੜੇ ਲੇਖਕ ਹੈ ਸਾਡੇ ਪੰਜਾਬ ਕੌਮ ਅਤੇ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਹੈਗੇ ਆ, ਕਲਮ ਵਾਲਾ ਹਥਿਆਰ ਹੈ ਸਾਡੇ, ਲਗਾਤਾਰ ਇਸ ਦੇ ਰਾਹੀਂ ਹਮਲੇ ਕੀਤੇ ਜਾ ਰਹੇ ਆ, ਕਦੇ ਧਿਆਨ ਨਹੀਂ ਦਿੱਤਾ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਊ, ਬਲਦੇਵ ਸਿੰਘ ਸਿਰਸਾ ਵੱਲੋਂ ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ ਚੰਡੀਗੜ੍ਹ ਵਿੱਚ। ਉਹਨਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਵੀ ਸਾਡੇ ਜਿਹੜੇ ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਪੜ੍ਹਾਈਆਂ ਜਾਂਦੀਆਂ, ਉਹਨਾਂ ਕਿਤਾਬਾਂ ਦੇ ਵਿੱਚ ਸਾਡੇ ਸਿੱਖ ਗੁਰੂਆਂ ਦੇ ਸੰਬੰਧੀ ਬਹੁਤ ਹੀ ਮਾੜਾ ਲਿਖਿਆ ਹੋਇਆ ਤੇ ਲੋਕਾਂ ਵੱਲੋਂ ਵੀ ਬਲਦੇਵ ਸਿੰਘ ਸਿਰਸਾ ਦੀ ਕੋਈ ਖਾਸ ਸਪੋਰਟ ਨਹੀਂ ਕੀਤੀ ਗਈ, ਪਰ ਲਗਾਤਾਰ ਉਹਨਾਂ ਵੱਲੋਂ ਹਜੇ ਵੀ ਜਿਹੜਾ ਆਪਦਾ ਪ੍ਰਚਾਰ ਜਾਰੀ ਹੈ। ਪਰ ਉਸ ਦੇ ਨਾਲ ਨਾਲ ਜੋ ਕਿ ਐਚ ਐਸ ਫੂਲਕਾ ਵੱਲੋਂ ਅੱਜ ਜਿਹੜੀ ਗੱਲ ਵੀਡੀਓ 'ਚ ਦੱਸੀ ਗਈ ਹੈ, ਉਸ ਤੋਂ ਬਾਅਦ ਤਾਂ ਬਹੁਤ ਹੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੋ ਗਿਆ ਕਿ ਵੀ ਜਿਹੜੇ ਲਿਖਾਰੀ ਹੈਗੇ ਆ, ਕਿੰਨੇ ਉਹ ਲਿਖਾਰੀ ਕੌਣ ਹੈ, ਉਹਨਾਂ ਨੂੰ ਕੌਣ ਪਲਾਂਟ ਕਰਦਾ, ਜੋ ਕਿ ਸਾਡੀ ਕੌਮ ਪੰਜਾਬ ਦੇ ਪੰਜਾਬੀਆਂ ਖਿਲਾਫ ਲਗਾਤਾਰ ਇਹ ਸਾਜ਼ਿਸ਼ਾਂ ਰਚਣ ਲਈ ਲੋਕਾਂ ਨੂੰ ਕੌਣ ਪਲਾਂਟ ਕਰਦਾ, ਜਿਹੜੇ ਲੋਕ ਆਪਦੀਆਂ ਲਿਖਤਾਂ ਰਾਹੀਂ ਸਾਡੇ ਪੰਜਾਬ ਅਤੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਤੇ ਸਾਡੇ ਖਾਸ ਕਰਕੇ ਸਾਡੇ ਸਿੱਖ ਗੁਰੂਆਂ ਨੂੰ ਵੀ ਟਾਰਗੇਟ ਕਰਦੇ ਹੈਗੇ ਆ। ਇਹਦੇ ਵੱਲ ਕਿਸੇ ਨੇ ਅੱਜ ਤੱਕ ਧਿਆਨ ਨਹੀਂ ਦਿੱਤਾ। ਬਹੁਤ ਪੰਥਕ ਪਾਰਟੀਆਂ ਹੁਣ ਪੰਜਾਬ ਦੇ ਵਿੱਚ ਫਿਰਦੀਆਂ, ਉਹਨਾਂ ਨੇ ਵੀ ਕਦੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਵੀ ਜਿਹੜੀਆਂ ਬੁੱਕਾਂ ਲਿਖੀਆਂ ਸਾਡੇ ਬੱਚਿਆਂ ਤੱਕ ਕਿਵੇਂ ਪਹੁੰਚਦੀਆਂ, ਉਹਨਾਂ ਨੂੰ ਕੀ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਤੇ ਚਰਚਾ ਜ਼ਰੂਰ ਹੋ ਜਾਂਦੀ ਹੈ। ਜਦੋਂ ਕੋਈ ਨਵਾਂ ਵਿਵਾਦ ਖੜਾ ਹੁੰਦਾ ਤਾਂ ਚਰਚਾ ਹੁੰਦੀ ਹੈ, ਪਰ ਉਹ ਤੇ ਕੋਈ ਸਿੰਸੀਅਰਤਾ ਨਹੀਂ ਦਿਖਾਈ ਜਾਂਦੀ। ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿਨ ਸੀ, ਐਚ ਐਸ ਫੂਲਕਾ ਵੱਲੋਂ ਉਹ ਵੀਡੀਓ ਪਾ ਕੇ ਦੱਸਿਆ ਗਿਆ ਵੀ ਫਲਾਣੇ ਬੰਦੇ ਨੇ ਉਸ ਟਾਈਮ ਇੱਕ ਬੁੱਕ ਲਿਖੀ ਤੇ ਉਹਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਉਹਨੇ ਭਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੰਬੰਧੀ ਵਰਤੀ। ਚਲੋ ਉਹ ਬੁੱਕ ਹੋ ਸਕਦਾ ਬੰਦ ਕਰ ਦਿੱਤੀ ਗਈ ਹੋਵੇ ਜਾਂ ਵਾਪਸ ਲੈ ਲਈ ਗਈ ਹੋਵੇ, ਪਰ ਲਗਾਤਾਰ ਇਹ ਜਿਹੜਾ ਕੰਮ ਆ ਜਿਹੜਾ ਚੱਲ ਰਿਹਾ, ਕੁਛ ਲੋਕ ਲਿਖ ਚੁੱਕੇ ਆ, ਕੁਛ ਲਿਖ ਰਹੇ ਆ, ਕੁਛ ਲਿਖਣ ਦੀ ਕੋਸ਼ਿਸ਼ ਕਰਦੇ ਪਏ ਆ, ਕੁਛ ਸੋਚ ਰਹੇ ਹੈਗੇ ਆ। ਉਹਨਾਂ ਲੋਕਾਂ ਨੂੰ ਕਿਵੇਂ ਰੋਕਣਾ, ਇਹ ਜ਼ਿੰਮੇਵਾਰੀ ਬਣਦੀ ਹੈ ਸਾਡੇ ਪੰਜਾਬ ਦੀਆਂ ਜਿਹੜੀਆਂ ਪੰਥਕ ਪਾਰਟੀਆਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਲਿਖਤਾਂ ਸਾਹਮਣੇ ਆਉਂਦੀਆਂ, ਤੁਰੰਤ ਉਹਨਾਂ ਦੇ ਕਾਰਵਾਈ ਕਰਨ ਤੇ ਜਿਹੜੇ ਲੇਖਕ ਇਸ ਤਰ੍ਹਾਂ ਦੀਆਂ ਲਿਖਤਾਂ ਲਿਖਦੇ ਆ ਤਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨ। ਤੇ ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਵੀ ਬਣਦੀਆਂ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧ ਹੋਣ, ਜਦੋਂ ਸਾਡੇ ਪੰਜਾਬ ਜਾਂ ਪੰਜਾਬ ਦੇ ਸਿੱਖ ਗੁਰੂਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੇਖਕਾਂ ਪ੍ਰਤੀ ਉਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਹੋਣਾ ਚਾਹੀਦਾ, ਕਿਵੇਂ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ, ਇਹ ਵੀ ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਪਊਗਾ। ਜੇਕਰ ਪੰਜਾਬ ਦੇ ਵਿੱਚ ਕੋਈ ਆਉਣ ਵਾਲੀਆਂ ਸਰਕਾਰਾਂ ਆਪਦੀ ਸੱਤਾ ਦਾ ਆਨੰਦ ਮਾਣਨਾ ਚਾਹੁੰਦੀਆਂ ਤੇ ਸਾਨੂੰ ਆਪਣਾ ਜਿਹੜਾ ਪੰਜਾਬ ਦਾ ਵਿਰਸਾ ਉਹ ਸੰਭਾਲਣਾ ਹੀ ਪਊਗਾ, ਨਹੀਂ ਤਾਂ ਜੋ ਹੋ ਰਿਹਾ ਇਸ ਤੋਂ ਅੱਗੇ ਜਾ ਕੇ ਹੋਰ ਮਾੜਾ ਵੀ ਹੋ ਸਕਦਾ। ਪਰ ਜਿਹੜਾ ਐਚ ਐਸ ਫੂਲਕਾ ਵੱਲੋਂ ਅੱਜ ਜਿਹੜੀ ਵੀਡੀਓ ਪਾ ਕੇ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਵੀ ਸੁਣਦੇ ਆ।
ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜਾ ਸਾਰਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ। ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਕੁਝ ਸਾਲ ਪਹਿਲਾਂ ਤੱਕ ਹਿੰਦੁਸਤਾਨ ਦੀਆਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਇੱਕ ਡਾਕੂ ਸੀ? ਬੜੀ ਹੈਰਾਨੀ ਦੀ ਤੁਹਾਨੂੰ ਲੱਗਦੀ ਹੋਣੀ ਹੈ। ਕੁਛ ਕੁ ਜਿਹੜੇ ਪੁਰਾਣੇ ਮੇਰੇ ਵਰਗੇ ਬੰਦੇ ਆ, ਉਹਨਾਂ ਨੂੰ ਤਾਂ ਸ਼ਾਇਦ ਯਾਦ ਹੋਊਗਾ, ਪਰ ਜਿਹੜੇ ਨਵੇਂ ਯੰਗ ਨੇ ਉਹਨਾਂ ਤੇ ਸੁਣ ਕੇ ਸ਼ੌਕ ਲੱਗਦਾ। ਮੈਂ ਯੰਗ ਲਾਇਰਸ ਨੂੰ ਕਈਆਂ ਨੂੰ ਪੁੱਛਿਆ, ਆਪਣੇ ਜੂਨੀਅਰਸ ਨੂੰ ਵੀ ਪੁੱਛਿਆ, ਉਹ ਵੀ ਸ਼ੌਕ ਹੋ ਗਏ ਸੀ ਸੁਣ ਕੇ ਕਿ ਇਹ ਕਿਵੇਂ ਹੋ ਸਕਦਾ। ਪਰ ਇਹ ਸੀਗਾ, ਇਹ ਹੋਇਆ ਸੀ। ਕਲਾਸ ਗਿਆਰ੍ਹਵੀਂ ਦੀ ਬੁੱਕ ਜੋ ਐਨ ਸੀ ਟੀ ਆਰ ਦੀ ਕਿਤਾਬ ਸੀ, Medieval History of India, Doctor Satish Chandra J N U ਦੇ ਪ੍ਰੋਫੈਸਰ ਸੀ, ਉਹਨਾਂ ਦੀ ਲਿਖੀ ਹੋਈ, ਉਸ ਦੇ ਵਿੱਚ ਇਹ ਪਾਠ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਤੇ ਇਸ ਤਰ੍ਹਾਂ ਨਹੀਂ ਸੀ ਲਿਖਿਆ, ਉਹਨਾਂ ਤਾਂ ਬੜਾ ਡੈਰੋਗੇਟਰੀ ਤਰੀਕੇ ਨਾਲ ਲਿਖਿਆ ਸੀ ਕਿ ਤੇਗ ਬਹਾਦਰ ਇੱਕ ਪਠਾਨ ਹਫੀਜ਼ ਆਦਮ ਦੇ ਨਾਲ ਮਿਲ ਕੇ ਲੁੱਟਾਂ ਕਰਦੇ ਸੀ, ਖੋਹਾਂ ਕਰਦੇ ਸੀ ਤੇ ਔਰੰਗਜ਼ੇਬ ਨੇ ਉਹਨਾਂ ਨੂੰ ਇਸ ਗੱਲ ਦੀ ਸਜ਼ਾ ਦਿੱਤੀ। ਔਰ ਇਹ ਪੰਜਾਬ ਵਿੱਚ ਤਾਂ ਅੰਗਰੇਜ਼ੀ ਦੀ ਕਿਤਾਬ ਸੀ ਸੀ ਪੰਜਾਬ ਦੇ ਵਿੱਚ ਤਾਂ ਇਹਨੂੰ ਬਹੁਤਾ ਪਤਾ ਵੀ ਨਹੀਂ ਸੀ, ਪੜ੍ਹਾਈ ਵੀ ਨਹੀਂ ਸੀ ਜਾਂਦੀ। ਔਰ ਇਹ ਗੱਲ ਇੱਕ ਐਮ ਐਸ ਰਾਹੀ ਸਾਹਿਬ ਵਕੀਲ ਸੀਗੇ ਚੰਡੀਗੜ੍ਹ ਹਾਈ ਕੋਰਟ ਦੇ, ਉਹਨਾਂ ਨੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਛਿਆਨਵੇਂ ਸਤਾਨਵੇਂ ਦੀ ਗੱਲ ਆ।
ਇੱਕ ਰਿਟ ਪਾਈ ਤੇ ਉਹ ਰਿਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਗੁਰੂਆਂ ਤੇ, ਇਕੱਲੇ ਇਹ ਨਹੀਂ, ਬਾਕੀ ਗੁਰੂਆਂ ਦੇ ਖਿਲਾਫ ਵੀ ਕਾਫੀ ਕੁਝ ਲਿਖਿਆ ਵਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਵੀ ਸੀਗਾ। ਤੇ ਹਾਈ ਕੋਰਟ ਨੇ ਉਹਨਾਂ ਦੀ ਰਿਟ ਉੱਤੇ ਡਾਇਰੈਕਟ ਕੀਤਾ ਕਿ ਇਹ ਜਿਹੜੇ ਪਾਰਟ ਨੇ ਸਿੱਖ ਗੁਰੂਆਂ ਦੇ ਖਿਲਾਫ, ਇਹਨਾਂ ਨੂੰ ਵਿੱਚੋਂ ਡਿਲੀਟ ਕੀਤਾ ਜਾਵੇ। ਬਾਕੀ ਗੁਰੂਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਤੇ ਬਾਕੀ ਗੁਰੂ ਸਾਹਿਬ ਦੇ ਤਾਂ ਡਿਲੀਟ ਕਰਤੇ, ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਡਿਲੀਟ ਨਹੀਂ ਕੀਤਾ। ਔਰ ਇਹ ਜੋ ਡਾਕਟਰ ਸਤੀਸ਼ ਚੰਦਰ ਹਿਸਟੋਰੀਅਨ ਸੀ, ਉਹਨਾਂ ਦਾ ਕਹਿਣਾ ਸੀ ਇਹ ਆਫੀਸ਼ੀਅਲ ਹਿਸਟਰੀ ਹੈ ਔਰ ਇਹ ਪਰਸ਼ੀਅਨ ਹਿਸਟਰੀ ਤੋਂ ਲੈ ਕੇ ਆਥੈਂਟਿਕ ਹਿਸਟਰੀ ਹੈ। ਔਰ ਆਫੀਸ਼ੀਅਲ ਹਿਸਟਰੀ ਕਿਹੜੀ? ਜੋ ਔਰੰਗਜ਼ੇਬ ਦੇ ਬੰਦਿਆਂ ਨੇ ਲਿਖੀ ਹੈ। ਮਤਲਬ ਕਿ ਇਹ ਹਾਲ ਤੁਸੀਂ ਲੈ ਲਓ ਕਿ ਦੇਸ਼ ਆਜ਼ਾਦ ਹੋਣ ਤੋਂ ਮਗਰੋਂ ਵੀ ਤੁਸੀਂ ਇਹ ਤਕਰੀਬਨ ਦੋ ਹਜ਼ਾਰ ਤੱਕ, ਬਲਕਿ ਬਵੰਜਾ ਤਰਵੰਜਾ ਸਾਲਾਂ ਤੱਕ ਹਿੰਦੁਸਤਾਨ ਦੇ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ। ਤੇ ਇਹ ਫਿਰ ਮੁੱਦਾ ਕਾਫੀ ਵੱਡਾ ਹੋਇਆ, ਉੱਠਿਆ। ਸੰਨ ਦੋ ਹਜ਼ਾਰ ਦੇ ਵਿੱਚ ਫਿਰ ਇਹ ਕਈ ਹਿਸਟੋਰੀਅਨਸ ਨੇ ਇਹਦੇ ਇਹਦੇ ਲਿਖਿਆ ਕਿ ਗਲਤ ਆ। ਡਾਕਟਰ ਮਹੀਪ ਸਿੰਘ ਇੱਕ ਹਿੰਦੀ ਦੇ ਬਹੁਤ ਵੱਡੇ ਰਾਈਟਰ ਸੀ, ਉਹਨਾਂ ਨੇ ਬਹੁਤ ਲਿਖਿਆ ਕਿ ਬਿਲਕੁਲ ਗਲਤ ਆ। ਤੇ ਇੱਕ ਡਾਕਟਰ ਹਰੀ ਰਾਮ ਗੁਪਤਾ ਸੀ, ਉਹਨਾਂ ਨੇ ਕਿਹਾ ਕਿ ਪਠਾਨ ਜਿਹੜਾ ਹਫੀਜ਼ ਆਦਮ ਸੀ, ਇਹਦੀ ਤਾਂ ਡੈਥ ਸੋਲਾਂ ਸੌ ਤਰਤਾਲੀ ਵਿੱਚ ਹੋ ਗਈ ਤੇ ਇਹ ਕਿਤਾਬ ਦੇ ਵਿੱਚ ਲਿਖਿਆ ਕਿ ਉਹ ਬਹੱਤਰ, ਤਿਹੱਤਰ, ਚੁਹੱਤਰ ਦੇ ਵਿੱਚ ਇਹਨਾਂ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਨਾਲ ਇਹ ਡਾਕੇ ਮਾਰਦਾ ਸੀ, ਵੀ ਇਹ ਕਿਵੇਂ ਹੋ ਸਕਦਾ? ਉਹਨਾਂ ਨੇ ਵੀ ਲਿਖਿਆ, ਬੜਿਆਂ ਨੇ ਲਿਖਿਆ। ਉਸ ਤੋਂ ਮਗਰੋਂ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਹੋਇਆ। ਕਈ ਐਮਪੀਆਂ ਨੇ ਬੜਾ ਆਬਜੈਕਸ਼ਨ ਕੀਤਾ ਬਹੁਤ ਕਿ ਇਹਨੂੰ ਕਰੈਕਟ ਕਰੋ। ਆਹ ਜਿਹੜੇ ਇਹ ਉਦੋਂ ਦੇ ਟ੍ਰਿਬਿਊਨ ਦੇ ਵਿੱਚ ਵੀ ਖਬਰ ਆ, ਇਹ ਰਾਹੀ ਸਾਹਿਬ ਨੇ ਰਿਟ ਪਾਈ, ਟ੍ਰਿਬਿਊਨ ਦੇ ਵਿੱਚ ਵੀ ਖਬਰ ਆ। ਆ ਫਰੰਟ ਲਾਈਨ ਮੈਗਜ਼ੀਨ ਦੇ ਵਿੱਚ, ਜੋ ਹਿੰਦੂ ਨਿਊਜ਼ਪੇਪਰ ਦੇ ਸਾਈਟ ਤੇ ਵੀ ਹੈਗੀ ਆ, ਫਰੰਟ ਲਾਈਨ ਮੈਗਜ਼ੀਨ ਦੇ ਵਿੱਚ ਸਾਰੀ ਸਟੋਰੀ ਦਿੱਤੀ ਵੀ ਆ। ਤੇ ਨਾਲੇ ਉਹਨਾਂ ਨੇ ਲਿਖਿਆ ਕਿ ਕਿਵੇਂ ਉਹ ਡਾਕਟਰ ਸਤੀਸ਼ ਚੰਦਰਾ ਇਹਨੂੰ ਡਿਫੈਂਡ ਕਰ ਰਹੇ ਆ। ਤੇ ਜਦੋਂ ਐਮਪੀਆਂ ਨੇ ਰੌਲਾ ਪਾਇਆ ਤਾਂ ਉਦੋਂ ਉੱਥੇ ਸੀਗੇ ਜੋ ਵਾਜਪਾਈ ਦੀ ਸਰਕਾਰ ਸੀ ਤੇ ਮੁਰਲੀ ਮਨੋਹਰ ਜੋਸ਼ੀ ਉਦੋਂ ਜਿਹੜੇ ਐਜੂਕੇਸ਼ਨ ਮਿਨਿਸਟਰ ਸੀ, ਮੁਰਲੀ ਮਨੋਹਰ ਜੋਸ਼ੀ ਨੇ ਕਿਹਾ ਕਿ ਅਸੀਂ ਐਨਸੀਆਰਟੀ ਨੂੰ ਡਾਇਰੈਕਟ ਕਰ ਰਹੇ ਹਾਂ ਕਿ ਇਹ ਪਾਰਟ ਨੂੰ ਡਿਲੀਟ ਕਰੋ ਔਰ ਇਸ ਨੂੰ ਇਹ ਬੁੱਕਸ ਨੂੰ ਕਰੈਕਟ ਕਰੋ। ਤਾਂ ਉਦੋਂ ਫਿਰ ਇਹਨਾਂ ਨੇ ਇਹ ਪਾਰਟ ਡਿਲੀਟ ਕਰਤਾ। ਦੋ ਹਜ਼ਾਰ ਚਾਰ ਦੇ ਵਿੱਚ ਸਰਕਾਰ ਬਦਲ ਗਈ। ਜਦੋਂ ਸਰਕਾਰ ਬਦਲੀ ਤਾਂ ਉਦੋਂ ਕਾਂਗਰਸ ਸਰਕਾਰ ਆ ਗਈ, ਇਹਨਾਂ ਨੇ ਕਿਹਾ ਨਵੀਆਂ ਕਿਤਾਬਾਂ ਜਿਹੜੀਆਂ ਇਹਨਾਂ ਨੂੰ ਰਿਮੂਵ ਕਰਕੇ ਜਿਹੜਾ ਪੁਰਾਣਾ ਵਰਸ਼ਨ ਆ ਉਹ ਫਿਰ ਇੰਟਰੋਡਿਊਸ ਕਰ ਦਿਓ। ਆ ਦੋ ਹਜ਼ਾਰ ਚਾਰ ਦੀ ਸਤਾਈ ਜੂਨ ਦੋ ਹਜ਼ਾਰ ਚੌਵੀ ਦੀ ਖਬਰ ਹੈ। ਸੈਕੰਡ ਰਿਟ ਫਿਰ ਰਾਹੀ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਸੈਕੰਡ ਰਿਟ ਪਾਈ। ਆ ਟ੍ਰਿਬਿਊਨ ਦੇ ਵੈਬਸਾਈਟ ਦੇ ਉੱਤੇ ਇਹ ਰਿਟ ਦਾ ਸਾਰੀ ਹਿਸਟਰੀ ਮੌਜੂਦ ਆ। ਉਹਨਾਂ ਨੇ ਸਾਰਾ ਵਿੱਚ ਲਿਖਿਆ ਕਿ ਛਿਆਨਵੇਂ ਦੇ ਵਿੱਚ ਪਹਿਲਾਂ ਇਹ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਸੀ ਕਿ ਰਿਮੂਵ ਕਰੋ। ਉਸ ਤੋਂ ਬਾਅਦ ਨੜਿਨਵੇਂ ਚੋਂ ਸਾਰੇ ਰਿਮੂਵ ਹੋ ਗਏ, ਪਰ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਨਹੀਂ ਰਿਮੂਵ ਹੋਇਆ। ਤੇ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਕਿਉਂਕਿ ਜਿਹੜੇ ਉਹ ਹਿਸਟੋਰੀਅਨ ਸੀ ਉਹ ਬੜਾ ਡਿਫੈਂਡ ਕਰਦਾ ਸੀ ਕਿ ਵਰਸ਼ਨ ਕਰੈਕਟ ਆ। ਅੱਛਾ, ਦੂਜੀ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ, ਜਦੋਂ ਇਹ ਇਸ਼ੂ ਚੱਲ ਰਿਹਾ ਸੀ, ਇਹ ਗੱਲ ਆ ਅਠਾਨਵੇਂ ਨੜਿਨਵੇਂ ਦੀ, ਉਦੋਂ ਜਿਹੜੇ ਗੁਰ ਜਿਹੜੇ ਪੰਡਿਤ ਕਿਰਪਾ ਰਾਮ ਪੰਡਿਤ ਕਿਰਪਾ ਰਾਮ ਜਿਹੜੇ ਕਿ ਗੁਰੂ ਸਾਹਿਬ ਦੇ ਕੋਲ ਆਏ ਸੀ, ਹਾਂ ਹਾਂ ਨਾਲ ਦੀ ਨਾਲ ਉਹਨਾਂ ਨੇ ਹਿਸਟੋਰੀਅਨਸ ਨੇ ਇਹ ਵੀ ਕਿਹਾ ਕਿ ਜਿਹੜਾ ਕਸ਼ਮੀਰ ਦਾ ਜਿਹੜਾ ਸੀਗਾ ਗਵਰਨਰ ਸੂਬਾ, ਉਹ ਤਾਂ ਬੜਾ ਹੀ ਸੈਕੂਲਰ ਸੀ, ਉਹਨੇ ਤਾਂ ਕਸ਼ਮੀਰੀ ਪੰਡਤਾਂ ਨੂੰ ਤੰਗ ਹੀ ਨਹੀਂ ਕੀਤਾ, ਕਸ਼ਮੀਰੀ ਪੰਡਿਤ ਤਾਂ ਗੁਰੂ ਸਾਹਿਬ ਦੇ ਕੋਲੇ ਆਏ ਹੀ ਨਹੀਂ। ਉਦੋਂ ਫਿਰ ਇਹ ਅਠਾਨਵੇਂ ਸਤਾਨਵੇਂ ਅਠਾਨਵੇਂ ਦੀ ਗੱਲ ਆ ਕਿਤੇ, ਤੇ ਉਦੋਂ ਫਿਰ ਪੰਡਿਤ ਕਿਰਪਾ ਰਾਮ ਦੇ ਖਾਨਦਾਨ ਚੋਂ ਜਿਹੜੇ ਹੁਣ ਮੌਜੂਦ ਨੇ ਉਹ ਫਿਰ ਆਏ, ਉਹਨਾਂ ਨੇ ਆ ਕੇ ਮਾਰਚ ਨਿਕਾਲਿਆ। ਉਹਨਾਂ ਨੇ ਕਿਹਾ ਕਿ ਸਾਡੇ ਪੁਰਖਿਆਂ ਨੇ ਸਾਨੂੰ ਦੱਸਿਆ ਸ਼ੁਰੂ ਤੋਂ ਕਿ ਗੁਰੂ ਤੇਗ ਬਹਾਦਰ ਨੇ ਸਾਨੂੰ ਬਚਾਇਆ, ਵੀ ਸਾਡੇ ਪੁਰਖੇ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਆਏ ਸੀ, ਵੀ ਇਹ ਕੌਣ ਹੁੰਦਾ ਹੈ ਹਿਸਟੋਰੀਅਨ ਉੱਠ ਕੇ ਜਾ ਕੇ ਇਹ ਸਾਡੀ ਹਿਸਟਰੀ ਨੂੰ ਖਤਮ ਕਰਨ ਵਾਲਾ। ਉਦੋਂ ਇਹ ਇੱਥੇ ਗੁਰਦੁਆਰਾ ਕਮੇਟੀ ਨੇ ਉੱਥੇ ਰਕਾਬਗੰਜ ਸਾਹਿਬ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਮਨਜੀਤ ਜੀ ਕੇ ਨੇ ਮੈਨੂੰ ਵੀ ਬੁਲਾਇਆ, ਮੈਂ ਵੀ ਉੱਥੇ ਸੀਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਰਚ ਵੀ ਨਿਕਾਲਿਆ ਉਸ ਤੋਂ ਬਾਅਦ। ਫਿਰ ਨਿੰਨਿਆਨਵੇਂ ਦੇ ਵਿੱਚ ਇਹ ਇੱਕ ਪੈਦਲ ਯਾਤਰਾ ਵੀ ਇੱਥੋਂ ਨਿਕਾਲੀ ਸੀ, ਮਨਜੀਤ ਜੀ ਕੇ ਨੇ ਨਾਲ ਲੀਡ ਕੀਤਾ ਸੀ। ਉਹਦੇ ਵਿੱਚ ਵੀ ਪੰਡਿਤ ਕਿਰਪਾ ਰਾਮ ਦੇ ਜੋ ਇਹ ਕਸ਼ਮੀਰੀ ਪੰਡਿਤਾਂ ਦਾ ਪੂਰੇ ਪੂਰਾ ਜਥਾ ਨਾਲ ਗਿਆ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਇਹ ਕਸ਼ਮੀਰੀ ਪੰਡਿਤਾਂ ਨੇ ਇਹ ਕਰਕੇ ਅਖੀਰ ਤੇ ਜਾ ਕੇ ਫਿਰ ਤਾਂ ਰਿਲੀਜ਼ ਹੋਇਆ। ਫਿਰ ਇਹ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਰਿਟ ਪਾਈ ਇਹ ਐਮ ਐਸ ਰਾਹੀ ਸਾਹਿਬ ਨੇ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਫਿਰ ਡਾਇਰੈਕਟ ਕੀਤਾ ਸਰਕਾਰ ਨੂੰ ਕਿ ਇਹ ਜਿਹੜਾ ਵਰਸ਼ਨ ਆ ਇਹ ਵਿੱਚ ਵਾਪਸ ਨਹੀਂ ਆਉਣਾ ਚਾਹੀਦਾ ਬੁੱਕ ਵਿੱਚ, ਤੇ ਉਦੋਂ ਜਾ ਕੇ ਇਹ ਕਿਤਾਬ ਦੇ ਵਿੱਚੋਂ ਨਿਕਲਿਆ। ਅੱਜ ਹੁਣ ਲਾਲ ਕਿਲੇ ਦੇ ਵਿੱਚ ਅਸੀਂ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਐਡਾ ਵੱਡਾ ਸਮਾਗਮ ਹੋ ਰਿਹਾ ਆ। ਦੋ ਸਾਲ ਪਹਿਲਾਂ ਚਾਰ ਸੌ ਸਾਲਾ ਸ਼ਤਾਬਦੀ ਸੀ ਜਨਮ ਦਿਨ ਦੀ, ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ, ਉਹ ਵੀ ਲਾਲ ਕਿਲੇ ਦੇ ਵਿੱਚ ਐਡਾ ਵੱਡਾ ਸਮਾਗਮ ਹੋ ਕੇ ਉੱਥੇ ਮਨਾਈ ਸੀ। ਅੱਜ ਕਈ ਸਟੇਟਾਂ ਨੇ, ਹਰਿਆਣਾ ਨੇ ਵੀ, ਕਈਆਂ ਹੋਰਾਂ ਨੇ ਵੀ ਸਕੂਲਾਂ ਵਿੱਚ ਕੰਪਲਸਰੀ ਕਰ ਕੀਤਾ ਕਿ ਗੁਰੂ ਤੇਗ ਬਹਾਦਰ ਦੇ ਉੱਤੇ ਤੁਸੀਂ ਐਸੇ ਲਿਖੋ, ਲੇਖ ਲਿਖੋ। ਅੱਜ ਹੁਣ ਸਾਰੀ ਅੱਜ ਦੇ ਟਾਈਮ ਦੇ ਉੱਤੇ ਜੋ ਕਰੈਕਟ ਹਿਸਟਰੀ ਆ ਸਾਰੇ ਸਕੂਲਾਂ ਤੇ ਸਾਰੇ ਆ ਰਹੀ ਆ। ਪਰ ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਕੁਝ ਸਾਲ ਪਹਿਲਾਂ ਤੱਕ ਕੁਝ ਸਾਲ ਪਹਿਲਾਂ ਤੱਕ ਇਹ ਕਹਾਣੀ ਕੁਝ ਹੋਰ ਹੀ ਸੀ, ਕਿਵੇਂ ਹੋਰ ਸੀ। ਤੋ ਹੁਣ ਮੈਂ ਜੋ ਗੁਰੂ ਸਾਹਿਬ ਦੀ ਸ਼ਹਾਦਤ ਆ, ਉਹ ਤਾਂ ਮਤਲਬ ਕਿ ਇਕੱਲਾ ਹਿੰਦੁਸਤਾਨ ਹੀ ਨਹੀਂ ਬਲਕਿ ਸਾਰੀ ਦੁਨੀਆ ਨੂੰ ਨਹੀਂ ਭੁੱਲਣੀ ਚਾਹੀਦੀ, ਔਰ ਅਸੀਂ ਤਾਂ ਸਾਰੇ ਗੁਰੂ ਸਾਹਿਬ ਦਾ ਦੇਣਾ ਦੇ ਹੀ ਨਹੀਂ ਸਕਦੇ। ਪਰ ਮੈਂ ਸੋਚਿਆ ਕਿ ਇਹ ਕਿਉਂਕਿ ਇਹ ਵੀ ਇੱਕ ਇਤਿਹਾਸ ਦਾ ਪੱਖ ਆ ਜਿਹੜਾ ਕਿ ਪਤਾ ਹੋਣਾ ਚਾਹੀਦਾ, ਇਸ ਕਰਕੇ ਮੈਂ ਇਹ ਤੁਹਾਨੂੰ ਦੱਸ ਰਿਹਾ, ਵੀਡੀਓ ਇਹ ਪਾ ਰਿਹਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।